ਉਸ ਨੂੰ ਹੁਣ ਇੱਕ ਮਹੀਨਾ ਹੋ ਚੱਲਿਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਚੱਲ ਰਿਹਾ। ਸਾਰੇ ਸੀਨੀਅਰ ਅਫਸਰ ਸਾਰੇ ਫੀਲਡ 'ਚ ਨੇ ਪੂਰੇ ਪੰਜਾਬ ਦੇ। ਤੇ ਹੁਣ ਤੁਸੀਂ ਵੀ ਦੇਖਿਆ ਵੀ ਲੋਕੀ ਵੀ ਆਪ, ਲੋਕਾਂ ਦਾ ਵਿਸ਼ਵਾਸ ਬਣਿਆ ਪੁਲਿਸ ਤੇ, ਲੋਕੀ ਆਪ ਇਨਫੋਰਮੇਸ਼ਨ ਦਿੰਦੇ ਆ। ਤੇ ਜਿਹੜਾ ਇਹ ਭੁੰਮਸੀ ਮਹੱਲਾ ਸੀ, ਜਿਵੇਂ ਇੱਥੇ ਅੱਗੇ ਬਹੁਤ ਬਦਨਾਮ ਮਹੱਲਾ ਸੀ, ਹੁਣ ਲੋਕੀ ਆਪ ਖੁਸ਼ ਨੇ, ਲੋਕੀ ਵੀ ਖੁਸ਼ ਨੇ ਵੀ ਹੁਣ ਅਸੀਂ ਇੱਥੇ ਦੁਬਾਰਾ ਤੋਂ ਰਹਿਣਾ ਚਾਹੁੰਦੇ ਹਾਂ। ਪਹਿਲੇ ਕਈ ਲੋਕ ਘਰ ਛੱਡਣ ਨੂੰ ਤਿਆਰ ਹੋ ਗਏ ਸੀਗੇ। ਸੋ ਇਸੇ ਤਰ੍ਹਾਂ ਹੀ ਲੋਕਾਂ ਦਾ ਜੇ ਸਹਿਯੋਗ ਰਹੂਗਾ ਤੇ ਪੁਲਿਸ ਦਾ ਸਾਥ ਦੇਣਗੇ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਏਰੀਆ ਹੈਗਾ ਨਸ਼ਾ ਮੁਕਤ ਬਣੇ ਤੇ ਇਹਨਾਂ ਦੇ ਬੱਚਿਆਂ ਦਾ ਵਧੀਆ ਫਿਊਚਰ ਬਣੇ।
ਕੀ ਲੱਗਦਾ ਇਸ ਏਰੀਏ ਦੇ ਬੰਦਿਆਂ ਨੇ ਸਰ ਨਸ਼ਾ ਵੀ ਛੱਡਿਆ?
ਨਸ਼ਾ ਵੀ ਛੱਡਿਆ, ਕਈ ਹੁਣ ਚੰਗਾ ਕੰਮ ਕਰਨ ਲੱਗੇ, ਕੋਈ ਸਬਜ਼ੀ ਵੇਚ ਰਿਹਾ, ਕੋਈ ਸਕੂਲਾਂ 'ਚ ਕਿਤੇ ਪੀਅਨ ਲੱਗਿਆ, ਕੋਈ ਕਿਤੇ ਲੱਗਿਆ। ਸੋ ਸਾਰੇ ਮੈਂ ਤਾਂ ਇਹੀ ਕਹੂੰਗਾ ਵੀ ਇਦਾਂ ਹੀ ਆਪਣੇ ਆਪ ਨੂੰ ਸੁਧਾਰਨ ਤੇ ਕਿਉਂਕਿ ਇੱਕੋ ਜੀਵਨ ਮਿਲਦਾ, ਉਹਨੂੰ ਆਪਾਂ ਚੰਗੇ ਪਾਸੇ ਲਾਈਏ। ਉਸ ਨੂੰ ਹੁਣ ਇੱਕ ਮਹੀਨਾ ਹੋ ਚੱਲਿਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਚੱਲ ਰਿਹਾ। ਸਾਰੇ ਸੀਨੀਅਰ ਅਫਸਰ ਸਾਰੇ ਫੀਲਡ 'ਚ ਨੇ ਪੂਰੇ ਪੰਜਾਬ ਦੇ। ਤੇ ਹੁਣ ਤੁਸੀਂ ਵੀ ਦੇਖਿਆ ਵੀ ਲੋਕੀ ਵੀ ਆਪ, ਲੋਕਾਂ ਦਾ ਵਿਸ਼ਵਾਸ ਬਣਿਆ ਪੁਲਿਸ ਤੇ, ਲੋਕੀ ਆਪ ਇਨਫੋਰਮੇਸ਼ਨ ਦਿੰਦੇ ਆ। ਤੇ ਜਿਹੜਾ ਇਹ ਭੁੰਮਸੀ ਮਹੱਲਾ ਸੀ, ਜਿਵੇਂ ਇੱਥੇ ਅੱਗੇ ਬਹੁਤ ਬਦਨਾਮ ਮਹੱਲਾ ਸੀ, ਹੁਣ ਲੋਕੀ ਆਪ ਖੁਸ਼ ਨੇ, ਲੋਕੀ ਵੀ ਖੁਸ਼ ਨੇ ਵੀ ਹੁਣ ਅਸੀਂ ਇੱਥੇ ਦੁਬਾਰਾ ਤੋਂ ਰਹਿਣਾ ਚਾਹੁੰਦੇ ਹਾਂ। ਪਹਿਲੇ ਕਈ ਲੋਕ ਘਰ ਛੱਡਣ ਨੂੰ ਤਿਆਰ ਹੋ ਗਏ ਸੀਗੇ। ਸੋ ਇਸੇ ਤਰ੍ਹਾਂ ਹੀ ਲੋਕਾਂ ਦਾ ਜੇ ਸਹਿਯੋਗ ਰਹੂਗਾ ਤੇ ਪੁਲਿਸ ਦਾ ਸਾਥ ਦੇਣਗੇ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਏਰੀਆ ਹੈਗਾ ਨਸ਼ਾ ਮੁਕਤ ਬਣੇ ਤੇ ਇਹਨਾਂ ਦੇ ਬੱਚਿਆਂ ਦਾ ਵਧੀਆ ਫਿਊਚਰ ਬਣੇ।
ਕੀ ਲੱਗਦਾ ਇਸ ਏਰੀਏ ਦੇ ਬੰਦਿਆਂ ਨੇ ਸਰ ਨਸ਼ਾ ਵੀ ਛੱਡਿਆ?
ਨਸ਼ਾ ਵੀ ਛੱਡਿਆ, ਕਈ ਹੁਣ ਚੰਗਾ ਕੰਮ ਕਰਨ ਲੱਗੇ, ਕੋਈ ਸਬਜ਼ੀ ਵੇਚ ਰਿਹਾ, ਕੋਈ ਸਕੂਲਾਂ 'ਚ ਕਿਤੇ ਪੀਅਨ ਲੱਗਿਆ, ਕੋਈ ਕਿਤੇ ਲੱਗਿਆ। ਸੋ ਸਾਰੇ ਮੈਂ ਤਾਂ ਇਹੀ ਕਹੂੰਗਾ ਵੀ ਇਦਾਂ ਹੀ ਆਪਣੇ ਆਪ ਨੂੰ ਸੁਧਾਰਨ ਤੇ ਕਿਉਂਕਿ ਇੱਕੋ ਜੀਵਨ ਮਿਲਦਾ, ਉਹਨੂੰ ਆਪਾਂ ਚੰਗੇ ਪਾਸੇ ਲਾਈਏ।
ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਕਾਮਰੇਡ ਅਬਦੁਲ ਸਤਾਰ, ਜ਼ਿਲ੍ਹਾ ਸਕੱਤਰ ਸੀਪੀਆਈ ਮਲੇਰਕੋਟਲਾ।
ਅੱਛਾ, ਕੀ ਕਹੋਗੇ ਅੱਜ ਜਿਹੜੀ ਭੁੰਮਸੀ ਵਿੱਚ ਰੇਡ ਹੋਈ ਹੈ ਪੁਲਿਸ ਵੱਲੋਂ?
ਦੇਖੋ, ਭੁੰਮਸੀ ਦੇ ਵਿੱਚ ਪੁਲਿਸ ਨੇ ਪਹਿਲਾਂ ਵੀ ਬਹੁਤ ਵਾਰੀ ਰੇਡਾਂ ਮਾਰੀਆਂ ਨੇ ਪੂਰੇ। ਜਿਹੜੇ ਮੁੰਡੇ ਇਸ ਚਿੱਟੇ ਦੀ ਲਤ ਲੱਗ ਗਏ ਨੇ, ਨਵੇਂ ਮੁੰਡੇ, ਉਹਨਾਂ ਨੂੰ ਤਾਂ ਪੁਲਿਸ ਚੱਕ ਕੇ ਲਿਜਾ ਕੇ ਇਦਾਂ ਜਿਹੜੇ ਪਰਚੇ ਆ ਕਰੀ ਜਾਂਦੀ ਆ, ਪਰ ਜਿਹੜੀਆਂ ਵੱਡੀਆਂ ਮੱਛੀਆਂ ਨੇ, ਜਿਨ੍ਹਾਂ ਨੇ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਬਣਾਈਆਂ ਹੋਈਆਂ ਨੇ, ਉਹ ਅੱਜ ਤੱਕ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚੋਂ ਕੋਈ ਨਜ਼ਰ ਨਹੀਂ ਆਇਆ ਵੀ ਉਹ ਪੁਲਿਸ ਨੇ ਫੜ ਕੇ ਅੰਦਰ ਕਰਤਾ ਜਾਂ ਉਹਨਾਂ ਦੀ ਪ੍ਰਾਪਰਟੀ ਪਲੱਗ ਕਰਤੀ। ਵੀ ਇਦਾਂ ਦਾ ਤਾਂ ਕੋਈ ਨਜ਼ਰ ਹੀ ਨਹੀਂ ਆ ਰਿਹਾ। ਆ ਐਸਐਸਪੀ ਸਾਹਿਬ ਹੁਣ ਉਰੇ ਭੌਂਸੀ ਦੇ ਚੌਂਕ ਦੇ ਵਿੱਚ ਆ ਕੇ ਇੱਕ ਦੋ ਘਰਾਂ ਦੇ ਵਿੱਚ ਆ ਕੇ ਚੈੱਕ ਕਰਕੇ ਉਦਾਂ ਚਲੇ ਗਏ ਨੇ, ਪਰ ਜਿੱਦਾਂ ਡਿਊਟੀ ਬਣਦੀ ਆ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਉਦਾਂ ਦੀ ਜਿਹੜੀ ਪੁਲਿਸ ਦੀ ਕਾਰਵਾਈ ਆ ਉਹ ਸ਼ਹਿਰ ਦੇ ਵਿੱਚ ਉਦਾਂ ਨਹੀਂ ਹੋ ਰਹੀ। ਪਰ ਨਸ਼ਾ ਤਾਂ ਹੁਣ ਤੁਸੀਂ ਆਲੇ ਦਾਲੇ ਦੇਖੋ, ਇਹ ਤਾਂ ਪੀਣ ਵਾਲੇ ਨੇ ਜਿਹੜੇ, ਉਹਨਾਂ ਨੂੰ ਜਿੰਨਾ ਮਰਜ਼ੀ ਫੜ ਕੇ ਉਹ ਕਰੀ ਜਾਵੋ, ਪਰ ਜਿਹੜੇ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾ ਗਏ ਉਹਨਾਂ ਦਾ ਅੱਜ ਤੱਕ ਕੁਝ ਨਹੀਂ ਹੋਇਆ।
ਅੱਛਾ, ਉਰੇ ਭੁੰਮਸੀ 'ਚ 7ਵੀਂ 8ਵੀਂ ਵਾਰ ਸਟਿੰਗ ਆਪਰੇਸ਼ਨ ਹੋਇਆ ਹੈ। ਹੁਣ ਤੱਕ ਪੁਲਿਸ ਨੂੰ ਉਹਨਾਂ ਕੋਲ ਲੱਭਿਆ ਕੁਛ ਨਹੀਂਗਾ।
ਮੈਂ ਉਹ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਜਿਹੜੇ ਪੀਣ ਵਾਲੇ ਨੇ ਵਿਚਾਰੇ ਛੱਡ ਹੀ ਨਹੀਂ ਸਕਦੇ, ਉਹਨਾਂ ਨੂੰ ਹੀ ਫੜ ਕੇ ਜਾਂ ਉਹਨਾਂ ਦੇ ਘਰਾਂ ਦੀਆਂ ਤਲਾਸ਼ੀਆਂ ਲੈ ਕੇ ਇੱਥੋਂ ਚਲੇ ਜਾਂਦੇ ਨੇ।
ਵੀ ਜਿਹੜੇ ਵੱਡੀਆਂ ਮੱਸੀਆਂ ਨੇ, ਜਿਨ੍ਹਾਂ ਨੇ ਇਹ ਬੂਟੇ ਲਾਏ ਹੋਏ ਨੇ, ਉਹਨਾਂ ਤੇ ਕੋਈ ਵੀ ਅਸਰ ਨਹੀਂ ਹੈਗਾ।
ਸ਼ਹਿਰ ਦੇ ਵਿੱਚ ਇੱਥੇ ਭੁੰਮਸੀ ਚੌਂਕ 'ਚ ਕਿਉਂ ਵਾਰ-ਵਾਰ ਮਾਰੀ ਜਾਂਦੇ ਆ? ਹੋਰ ਏਰੀਆ 'ਚ ਕਿਉਂ ਨਹੀਂ ਜਾ ਰਹੇ?
ਇਹ ਹੁਣ ਪੁਲਿਸ ਨੂੰ ਪਤਾ ਵੀ ਇੱਥੇ ਬਾਰ-ਬਾਰ ਕਿਉਂ ਆਉਂਦੀ ਆ। ਸ਼ਹਿਰ ਦੇ ਵਿੱਚ ਕਿਤੇ ਇਕੱਲਾ ਭੌਂਸੀ 'ਚ ਹੀ ਥੋੜੀ ਨਸ਼ਾ ਵਿਕਦਾ ਗਾ ਜਾਂ ਇੱਥੇ ਪੀਂਦੇ ਨੇ। ਸ਼ਹਿਰ ਦੇ ਆਲੇ ਦਾਲੇ ਸਾਰੇ ਆਪਾਂ ਦੇਖਦੇ ਆ ਵੀ ਜਿੱਧਰ ਨੂੰ ਮਰਜ਼ੀ ਲੰਘ ਜਾਓ ਵੀ ਕਿਵੇਂ ਜਿਹੜਾ ਨਸ਼ੇ ਵਾਲੇ ਨੇ ਫਿਰਦੇ ਨੇ ਉਦਾਂ। ਪਰ ਇੱਕ ਚੀਜ਼ ਜ਼ਰੂਰ ਆ ਅਸੀਂ ਦੇਖੀ ਆ, ਸਾਡੇ ਉਰੇ ਦੇ ਸੀਏ ਦੇ ਜਿਹੜੇ ਇੰਚਾਰਜ ਨੇ ਮਾਹੌਰਾਣੇ ਦੇ, ਉਹਨਾਂ ਦੀ ਐਕਟੀਵਿਟੀ ਅਸੀਂ ਜ਼ਰੂਰ ਸ਼ਹਿਰ ਦੇ ਵਿੱਚ ਦੇਖੀ ਆ ਵੀ ਉਹ ਜਦ ਗਸ਼ਤ ਕਰਦੇ ਨੇ ਤਾਂ ਇਹ ਪੀਣ ਵਾਲੇ ਵੀ ਸਾਰੇ ਸ਼ਹਿਰ ਤੋਂ ਬਾਹਰ ਭੱਜ ਜਾਂਦੇ ਨੇ, ਵੀ ਉਹ ਕੋਈ ਇੱਥੇ ਇਦਾਂ ਨਜ਼ਰ ਨਹੀਂ ਆਉਂਦੇ। ਉਹਨਾਂ ਦੀ ਜਿਹੜੀ ਟੀਮ ਗਸ਼ਤ ਕਰਦੀ ਆ, ਉਹਨਾਂ ਦੀ ਐਕਟੀਵਿਟੀ ਆ ਜਿਹੜੀ ਉਹ ਵਧੀਆ ਚੰਗੀ ਆ।
ਜਦੋਂ ਦੇ
ਬਹੁਤ ਜ਼ਿਆਦਾ ਵਿਕਦਾ ਸੀ ਵੀਰੇ, 20-25 ਮੁੰਡੇ ਆਏ ਰਹਿੰਦੇ ਹੁੰਦੇ ਸੀ ਉਰੇ, ਹਰ ਬਾਤ ਉਰੇ ਰੌਣਕ ਲੱਗੀ ਰਹਿੰਦੀ ਸੀ। ਲੇਕਿਨ ਜਿੱਦਣ ਦਾ ਪੁਲਿਸ ਨੇ ਪਾਇਆ ਇੱਥੇ ਸਾਰਾ ਉਹ ਹੋ ਗਿਆ।
ਕਿਹੜਾ ਏਰੀਆ ਪੈਂਦਾ ਹੈ ਤੁਹਾਡਾ ਜੀ?
ਪੁੰਸੀ ਪੈਂਦਾ ਜੀ, ਮਹੱਲਾ ਪੁੰਸੀ, ਮਲੇਰਕੋਟਲਾ।
ਕੀ ਲੱਗਦਾ ਨਸ਼ਾ ਹੁਣ ਉਰੇ ਘਟ ਗਿਆ, ਬੰਦ ਹੋ ਗਿਆ ਲਗਭਗ?
ਘਟ ਗਿਆ, ਹਾਂ ਵੀਰੇ, ਬਿਲਕੁਲ ਬੰਦ ਹੋ ਗਿਆ। ਜਿਹੜੇ ਮੁੰਡੇ ਕਰਦੇ ਦੀ ਬੇਇੱਜ਼ਤੀ ਉਹ ਵੀ ਸੁਧਰ ਗਏ।
ਪੁਲਿਸ ਦਾ ਬਾਰ-ਬਾਰ ਆਉਣ ਤੇ ਅਸਰ ਹੋਇਆ?
ਅਸਰ ਸਾਰੇ ਹੀ ਅਸਰ ਹੋਇਆ ਵੀਰੇ। ਜਿਸ ਦਿਨ ਇਹ ਪਹਿਲੀ ਵਾਰ ਆਏ ਸੀ ਉਦੋਂ ਦੀ ਅਸਰ ਸਟਾਰਟ ਹੋਣ ਲੱਗ ਗਿਆ ਸੀ, ਵਿੱਚ ਦੀ ਫੇਰ ਲੱਗ ਗਈ ਦੀ, ਫੇਰ ਇਹਨਾਂ ਨੇ ਪਾਇਆ ਉੱਤਾ, ਫੇਰ ਸਾਰਾ ਵੀਰੇ ਹੁਣ ਫਾਈਨਲ ਹੋ ਗਿਆ।
ਮਹੱਲੇ ਵਾਲਿਆਂ ਨੇ ਵੀ
ਹਾਂ, ਮਹੱਲੇ ਵਾਲਿਆਂ ਨੇ ਵੀਰੇ ਸਾਰਿਆਂ ਨੇ ਉੱਤਾ ਚੱਕਿਆ, ਤਾਂ ਹੀ ਵੀਰੇ ਉਰੇ ਰੌਣਕ ਆਈ ਆ। ਨਹੀਂ ਉਰੇ ਰੌਣਕ ਆਉਣ ਦਾ ਤਾਂ ਕੋਈ ਵਕਤ ਨਹੀਂ ਸੀ। ਮੈਂ ਖੁਦ ਵੀ ਘਰ ਵੇਚਣ ਨੂੰ ਤਿਆਰ ਹੋ ਗਿਆ ਸੀ ਵੀਰੇ ਉਰੋਂ, ਵੀ ਉਰੇ ਮਹੱਲੇ 'ਚ ਰਹਿਣ ਦਾ ਕੋਈ ਫਾਇਦਾ ਨਹੀਂ। ਲੇਕਿਨ ਹੁਣ ਮੈਨੇ ਹਾਲਾਤ ਦੇਖੇ ਨੇ ਵੀਰੇ, ਇੱਥੇ ਬਹੁਤ ਬਿਲਕੁਲ ਸਹੀ ਹੈ।